ਮਹਾਵੀਰ ਸਿੰਘ ਬ੍ਰਦਰ ਹੀ ਜੀ ਵੱਡਾ ਮੇਰਾ ਹਾਂਜੀ ਉਹਨਾਂ ਬਾਰੇ ਦੱਸ ਦਿਓ ਕਿ ਤਰ੍ਹਾਂ ਸੁਭਾਅ ਸੀ ਬਹੁਤ ਵਧੀਆ ਹੈ ਜੀ ਸੁਭਾਅ ਤਾਂ ਤੇ ਇੰਨਾ ਵਧੀਆ ਕੋਈ ਕਹਿ ਨਹੀਂ ਸਕਦੇ ਵੇਖੋ ਜੀ ਤਿੰਨਾਂ ਚੋਂ ਪਿੰਡਾਂ ਦੀ ਸੰਗਤ ਖਲੋਤੀ ਹੈ ਇੱਕ ਪਿਆਰ ਕਰਕੇ ਖੜੀ ਹੈ ਜੀ ਚਾਰ ਪੰਜ ਦਿਨ ਤੋਂ ਬਸ ਵੇਟ ਕਰ ਰਹੇ ਆ ਕਿ ਕਦੋਂ ਡੈੱਡ ਬਾਡੀ ਆਏ ਤੇ ਅਸੀਂ ਉਹਦੇ ਦਰਸ਼ਨ ਕਰੀਏ ਬਹੁਤ ਵਧੀਆ ਸੁਭਾਅ ਦੇ ਹਨ ਹਾਂਜੀ ਹਾਂਜੀ ਪਿੰਡ ਸਾਰਾ ਜੀ ਇੱਕ ਪਿੰਡ ਨਹੀਂ ਪੰਜ ਛੇ ਪਿੰਡਾਂ ਦੀ ਸੰਗਤ ਆਈ ਹੈ ਜੀ ਅੱਜ ਘਰ ਵੀ ਸਾਡੇ ਮੰਨ ਲਓ ਸੰਗਤ ਬੈਠੀ ਆ ਪੂਰੀ ਬਹੁਤ ਵਧੀਆ ਜੀ ਬਹੁਤ ਮਿਲਾਪ ੜੇ ਸਾਨੂੰ ਬਹੁਤ ਵਧੀਆ ਇਨਸਾਨ ਆ ਫੈਮਿਲੀ ਬਾਕੀ ਤੇ ਬੜਾ ਵੱਡਾ ਘਟਾ ਹੈ ਬੜਾ ਵੱਡਾ ਘਟਾ ਜੀ ਪਾ ਜੀ ਆਪਣੇ ਨਾਲ ਵਿੱਚ ਮੇਰਾ ਨਾਮ ਅਨੰਤ ਵੀਰ ਸਹੀ ਹੈ ਜੀ ਪਪਾ ਪਪਾ ਕੱਢ ਲੜੀ ਹਾਂਜੀ ਕੀ ਸਦਾ ਵੀ ਆ ਰਹਿਣਾ ਕਿ ਦੱਸਿਓ ਕਿ ਕਰਦੇ ਹਾਂ ਮਾਲਾ ਜੀ ਜੱਤ ਨੂੰ ਸਾਨੂੰ ਫੋਨ ਆਇਆ ਸਾਨੂੰ 3 ਵਜੇ ਫੋਨ ਆਇਆ ਕਿ ਉਹਨਾਂ ਦੇ ਉੱਤੇ ਮਤਲਬ ਕਿ ਪਹਾੜੀ ਪਹਾੜੀ ਡੇਗ ਗਈ ਹੈ ਤੇ ਉਹ ਨਹੀਂ ਰਹੇ ਤੇ ਉਸ ਤੋਂ ਬਾਅਦ ਸਾਡੀ ਗੱਲ ਉਹਨਾਂ ਨਾਲ ਹੋਈ ਹੈ ਉਹ ਸਵੇਰੇ ਬਸ 11 ਵਜੇ ਗੱਲ ਹੋਈ ਉਹਨਾਂ ਨਾਲ ਉਸ ਤੋਂ ਬਾਅਦ ਗੱਲ ਨਹੀਂ ਹੋਈ ਉਸ ਤੋਂ ਬਾਅਦ ਮੈਨੂੰ ਕਈ ਸਾਨੂੰ ਕਈ ਫੋਨ ਆਏ ਆ ਅਨੋ ਨੰਬਰਾਂ ਤੋਂ ਉਹ ਬੁਸਡੇ ਸਾਨੂੰ ਕਿ ਟਾਈਮ ਉਹਨਾਂ ਦਾ ਨੰਬਰ ਕੋਈ ਇਨਫੋਰਮੇਸ਼ਨ ਕੋਈ ਦੇ ਰਿਹਾ ਹਨ ਤੈਨਸ਼ਨ ਜੇ ਆ ਗਈ ਕਿ ਕੀ ਗੱਲ ਹੋਈ ਅਸੀਂ ਅੱਗੋਂ ਉਹਨਾਂ ਦੇ ਫਿਰ ਦੋਸਤਾਂ ਨੂੰ ਪੁੱਛਿਆ ਤੇ ਉਹ ਕਹਿੰਦੇ ਕਿ ਅੱਗੋਂ ਅਸੀਂ ਪੁੱਛ ਕੇ ਦੱਸਦੇ ਹਾਂ ਫਿਰ ਉਹਨਾਂ ਦੇ ਸ਼ਾਮ ਕੇ 6 ਵਜੇ ਤੱਕ ਸਾਨੂੰ ਕਾਲ ਆਈ ਹੈ ਕਿ ਉਹਨਾਂ ਦੇ ਉੱਤੇ ਪਹਾੜੀ ਡਿੱਗੀ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਇਦਾਂ ਹਾਂਜੀ ਕੱਲ੍ਹ ਵਕਤ ਤੁਹਾਡੀ ਗੱਲ ਹੈ ਕਿਸ ਗੱਲ ਬਾਤ ਵਿੱਚ ਕਰਨਾ ਕੱਲ੍ਹ ਬਾਤ ਸਾਡੀ ਉਹ ਹੀ ਨਾਰਮਲ ਜਿਵੇਂ ਕਹਿੰਦੇ ਸਾਡੇ ਨਗਰ ਕੀਰਤਾਂ ਨਿਕਲਿਆ ਸੀ ਉਹ ਕਹਿੰਦੇ ਸੀ ਕਿ ਸੇਵਾ ਸੇਵਾ ਕਰੀਂ ਤੇ ਸ਼ਾਮ ਨੂੰ ਮੈਂ ਗੱਲ ਕਰਾਂਗਾ ਤੇ ਬਾਅਦ ਵਿੱਚ ਸ਼ਾਮ ਨੂੰ ਗੱਲ ਕਰੀਏ ਬਾਅਦ ਦੀ ਗੱਲ ਨਹੀਂ ਹੈ ਪਾਪਾ ਦੇ ਸੁਪਨੇ ਸੀ ਕਿ ਮਲਕੀ ਆਪਣੇ ਤੋਂ ਵੱਡੀ ਪੋਸਟ ਦੇ ਅਫਸਰ ਨੌਕਰੀ ਵਧੀਆ ਇਹ ਸੈਟਲ ਹੋ ਜਾਣਾ ਉਹਨਾਂ ਦਾ ਇਹ ਸੁਪਨਾ ਸੀ ਘਰ ਚੋਂ ਮੋਣ ਵਾਲੇ ਮੇਰੇ ਚਾਚੂ ਦਾਦੂ ਤੇ ਬਸ ਤੇ ਹਾਂਜੀ ਕਾਹਿਸ ਪੈਸਾ ਪੜਾ ਨਾਮ ਦਾ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਕਿੱਥੇ ਹੋਈ ਹੈ ਕੌਣ ਇਹਨਾਂ ਦੀ ਡਿਊਟੀ ਜੀ ਸੀ ਹੋਰ ਅਰੰਚਲ ਉੱਥੇ ਕ੍ਰੇਨ ਆਪਰੇਟਰ ਸੀਗੇ ਆਪਣੇ ਮਹਿਕਮੇ ਚ ਤੇ ਉਹ ਸਲਾਈਡ ਹੋ ਗਈ ਉੱਥੇ ਪਾੜੀ ਹਾਂਜੀ ਤੋਂ ਪਰਿਵਾਰ ਨਾਲ ਦਾ ਮਾਤਾ ਪਿਤਾ ਪਤਨੀ ਇੱਕ ਬੇਟਾ ਹੈ 14 ਸਾਲ ਦਾ ਬਹੁਜੀ ਪਹਾੜੀ ਨਾਲ ਪਹਾੜ ਨਾਲ ਟੱਕਰ ਉੱਥੇ ਲਈ ਤੇ ਪਹਾੜੀ ਪਹਾੜ ਡਿੱਗਣ ਵਾਲੀ ਗੱਲ ਆ ਜੀ ਪਰਿਵਾਰ ਤੇ ਵੀ ਤੇ ਜਵਾਨ ਨੇ ਵੀ ਪਹਾੜ ਨਾਲ ਮੱਥਾ ਲਾਇਆ ਸੀ ਹਾਂਜੀ ਮੇਰਾ ਭਤੀਜਾ ਸੀਗਾ ਜੀ ਹਾਂਜੀ ਤੇ ਜਿੱਦਣ ਇਹਨਾਂ ਦੇ ਇਤਰਾ ਹੁੰਦੇ ਆ 7 ਤਰੀਕ ਨੂੰ ਹੋਇਆ 12 ਵਜੇ ਤੱਕ ਫੋਨ ਆਉਂਦਾ ਰਿਹਾ 2:30 ਵਜੇ ਇਹ ਹਾਦਸਾ ਹੋਇਆ ਤੇ ਸਾਨੂੰ 5.5 ਫੋਨ ਆਇਆ ਸੁਭਾ ਦੀ ਗੱਲ ਕਰੀਏ ਤੇ ਮੇਰੇ ਕੋਲ ਕੋਈ ਬਿਆਨ ਹੀ ਨਹੀਂ ਕਰ ਸਕਦਾ ਮੇਰੇ ਕੋਲ ਲਫ਼ਜ਼ ਹੀ ਨਹੀਂ ਹੈਗੇ ਇੰਨਾ ਵਧੀਆ ਸੁਭਾ ਤੇ ਮਲਾਪੜਾ ਰੱਬ ਵਰਗਾ ਰੂਹੀ ਹੋ ਜੀ 21 ਦਸੰਬਰ ਨੂੰ ਗਏ ਛੁੱਟੀ ਕੱਟ ਕੇ ਸਾਨੂੰ 5.5 ਫੋਨ ਆਇਆ ਸ਼ਾਮ ਨੂੰ 7 ਤਰੀਕ ਨੂੰ ਹਾਂਜੀ ਇਹ ਗ੍ਰਿਫ ਜੀ